ਕਦੀ ਅ, ਵਿਦੇਸ਼ 'ਚ ਇੱਦਾਂ ਦਾ ਤੁਸੀਂ ਜਲੰਧਰ ਵਾਲੇ ਨੂੰ ਲੈ ਕੇ ਕੀਤਾ ਹੈ?
ਜੀ ਬਿਲਕੁਲ ਜੀ, ਤੁਸੀਂ ਅੱਜ ਵੀ ਮੇਰੇ YouTube channel ਤੇ ਜਾਂ Facebook channel ਤੇ ਤੁਸੀਂ ਦੇਖ ਸਕਦੇ ਹੋ ਵੀ ਦੁਨੀਆ 'ਚ ਜਿਹੜੀ ਬੋਇੰਗ ਐਰੋਪਲੇਨ ਦਾ ਪਲਾਂਟ ਹੈ, ਉਹ ਅਮਰੀਕਾ ਦੇ ਵਿੱਚ ਹੈ ਜੀ।
ਜੀ।
ਹਵਾਈ ਜਹਾਜ਼, ਬੋਇੰਗ ਦੇ ਜਹਾਜ਼ ਬਣਦੇ ਨੇ। ਉਸ ਜਿਹੜਾ ਪਲਾਂਟ ਦੇ ਵਿੱਚ ਜਿਹੜਾ ਪਹਿਲਾ ਵਲੌਗ ਸੀਗਾ ਤੇ ਅੱਜ ਤੱਕ ਦਾ ਵਲੌਗ Punjabi ਕਿਸੇ ਨੇ ਪਾਇਆ ਹੋਵੇ ਤੇ ਉਹ ਆਪਣੇ ਚੈਨਲ ਤੇ ਹੀ ਹੈ ਜੀ।
ਅੱਛਾ, ਉੱਥੇ ਕਿਵੇਂ ਇਤਫਾਕ ਬਣਿਆ ਤੁਹਾਡਾ ਜਾਣ ਦਾ?
ਉਹ ਮੇਰਾ ਬ੍ਰਦਰ ਹੈ ਜੀ, ਉੱਥੇ ਅਮਰੀਕਾ ਰਹਿੰਦਾ।
ਅੱਛਾ ਜੀ।
ਤੇ ਉਹਦਾ ਦੋਸਤ ਹੈ ਜਿਹੜਾ, ਉਹ ਉਸ ਪਲਾਂਟ ਦੇ ਅੰਦਰ ਕੰਮ ਕਰਦਾ ਆ ਤੇ ਉਹਦੇ ਥਰੂ ਅਸੀਂ ਜਾ ਸਕਦੇ ਹਾਂ। ਕੋਈ ਤੁਹਾਡਾ ਕੋਈ ਕੰਮ ਕਰਦਾ ਹੋਵੇ, ਤੁਹਾਨੂੰ ਅੰਦਰ ਲਿਜਾ ਸਕਦਾ ਹੈ।
ਅੱਛਾ, ਉੱਦਾਂ ਅਲਾਊਡ ਹੈ ਕਿ ਨਹੀਂ ਅਲਾਊਡ?
ਹਾਂਜੀ, ਆਮ ਕੋਈ ਬੰਦਾ ਨਹੀਂ ਜਾ ਸਕਦਾ ਉੱਥੇ, ਪਰ ਤੁਹਾਡੇ ਲਿੰਕ ਨਾਲ ਤੁਸੀਂ ਜਾ ਸਕਦੇ ਹੋ।
ਇਸ ਤੋਂ ਇਲਾਵਾ ਕੋਈ ਮਨ 'ਚ ਹੋਰ ਇੱਛਾ ਹੈਗੀ ਕਿ ਤੁਸੀਂ ਵੀ ਮੇਰੇ ਇੱਥੇ ਜ਼ਰੂਰ ਵਲੌਗ ਮੈਂ ਬਣਾਉਣਾ ਜਾ ਕੇ?
ਮਨ 'ਚ ਇੱਛਾ ਹੈ ਜੀ, ਜਿੱਥੇ ਇੰਗਲੈਂਡ ਦੀ ਮਹਾਰਾਣੀ ਦਾ ਮਹਿਲ ਹੈ, ਉੱਥੇ ਜਾ ਕੇ ਇੱਕ ਵਾਰੀ ਜ਼ਰੂਰ ਵਲੌਗ ਬਣਾਉਣਾ ਹੈ।
ਕੋਸ਼ਿਸ਼ ਕੀਤੀ?
ਨਹੀਂ, ਕੋਸ਼ਿਸ਼, ਮੇਰੇ ਕੋਲ ਵੀਜ਼ਾ ਹੈਗਾ ਜੀ, ਅਮਰੀਕਾ ਦਾ ਵੀ ਹੈਗਾ, ਕੈਨੇਡਾ ਦਾ ਵੀ ਹੈਗਾ, ਯੂਕੇ ਦਾ ਹਜੇ ਟਰਾਈ ਨਹੀਂ ਕੀਤਾ, ਪਰ ਉਮੀਦ ਹੈ ਲੱਗ ਜਾਏਗਾ। ਜਦੋਂ ਸਬੱਬ ਬਣਿਆ, ਉੱਥੇ ਜਾ ਕੇ ਜ਼ਰੂਰ ਜਿਹੜੀ ਇੱਕ ਘੜੀ ਜਿਹੜੀ ਬਿਗ ਬੈਨ ਬਣੀ ਹੋਈ ਹੈ, ਉੱਥੇ ਜਾ ਕੇ ਜ਼ਰੂਰ ਆਪਾਂ ਵਲੌਗ ਬਣਾਉਣਾ ਹੈ।